ਕਹਿੰਦੇ ਨੇ ਕਿ ਜੋ ਬੰਦਾ ਸੂਰਜ ਦੇ ਵਾਂਗ ਚਮਕਦਾ ਹੈ, ਉਹ ਲੋਕਾਂ ਦੀ ਅੱਖਾਂ ਦੇ ਵਿੱਚ ਵੀ ਜ਼ਰੂਰ ਰੜਕਦਾ ਹੈ। ਜਿਸ ਬੰਦੇ ਦੀ ਚੜ੍ਹਾਈ ਹੋਵੇ, ਉਸ ਦੇ ਹੇਟਰਸ ਵੀ ਜ਼ਰੂਰ ਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਔਰ ਮੈਂ ਹਾਂ ਤੁਹਾਡੇ ਨਾਲ ਮੀਤ। ਅਕਸਰ ਕਈ ਵਾਰ ਦੇਖਿਆ ਗਿਆ ਕਿ ਜੋ ਪੰਜਾਬੀ ਗਾਇਕ ਨੇ, ਉਹਨਾਂ ਦੇ ਉੱਤੇ ਕਾਫੀ ਹਮਲੇ ਹੁੰਦੇ ਨੇ ਔਰ ਉਸੇ ਸਿੰਗਰ ਤੇ ਹਮਲੇ ਹੁੰਦੇ ਨੇ ਜੋ ਕਾਫੀ ਜ਼ਿਆਦਾ ਫੇਮ ਹਾਸਿਲ ਕਰ ਲੈਂਦਾ। ਔਰ ਹਾਲ ਹੀ ਦੇ ਵਿੱਚ sidhu moose wala ਦਾ ਗਾਣਾ ਰਿਲੀਜ਼ ਹੋਇਆ ਈਸਟ ਸਾਈਡ ਫਲੋ, ਜਿਸ ਦੇ ਲਿਰਿਕਸ ਤੋਂ ਹੁਣ ਇਹ ਪਤਾ ਲੱਗ ਰਿਹਾ ਹੈ ਕਿ sidhu moose wala ਦੇ ਉੱਤੇ ਵੀ ਗੋਲੀ ਦੇ ਨਾਲ ਹਮਲਾ ਹੋਇਆ ਸੀਗਾ। ਗਾਣੇ ਦੇ ਵਿੱਚ ਲਿਰਿਕਸ ਨੇ, ਬਾਂਹ ਤੇ ਸੀ ਗੋਲੀ ਵੱਜੀ, ਪਾਈ ਨਹੀਂ ਸਨੈਪ ਮੈਂ, ਪੱਟੀਆਂ ਦਿਖਾ ਕੇ ਲੋਕ ਕੀਤੇ ਨਹੀਂ ਅਟੈਚ ਮੈਂ। ਔਰ ਜਦ ਹੀ ਲੋਕਾਂ ਨੇ ਇਹ ਲਾਈਨ ਸੁਣੀ sidhu moose wala ਦੀ ਉਸਦੇ ਨਵੇਂ ਗਾਣੇ ਦੇ ਵਿੱਚ, ਤਾਂ ਕੁਝ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਣੀਆਂ ਸ਼ੁਰੂ ਹੋ ਗਈਆਂ, ਜਿਨ੍ਹਾਂ ਦੇ ਵਿੱਚ ਤਸਵੀਰਾਂ ਕੁਝ ਇਸ ਵਕਤ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਕਿ sidhu moose wala ਨੇ ਪੱਟੀ ਕੀਤੀ ਹੋਈ ਹੈ। ਔਰ ਇਹ ਤਸਵੀਰਾਂ ਹੁਣ ਕਾਫੀ ਜ਼ਿਆਦਾ ਅੱਗੇ ਵਧ ਰਹੀਆਂ ਨੇ ਔਰ ਅੱਗ ਦੇ ਵਾਂਗ ਫੈਲ ਚੁੱਕੀਆਂ ਨੇ। ਹਾਲਾਂਕਿ sidhu moose wala ਨੇ ਇਹ ਨਹੀਂ ਦੱਸਿਆ ਕਿ ਇਹ ਹਮਲਾ ਉਹਨਾਂ ਤੇ ਕਦੋਂ ਹੋਇਆ ਸੀਗਾ ਅਤੇ ਕਿਸ ਨੇ ਕੀਤਾ। ਫਿਲਹਾਲ Dainik Savera ਟੀਵੀ ਵੀ ਇਸ ਦੀ ਪੁਸ਼ਟੀ ਨਹੀਂ ਕਰਦਾ ਕਿ sidhu moose wala ਦੇ ਉੱਤੇ ਹਮਲਾ ਹੋਇਆ ਸੀਗਾ। ਪਰ ਹੁਣ ਗੱਲ ਇੱਥੇ ਮੁੱਕਦੀ ਹੈ ਕਿ sidhu moose wala ਨੇ ਅਜਿਹੇ ਲਿਰਿਕਸ ਕਿਉਂ ਲਿਖੇ ਔਰ ਇਹ ਤਸਵੀਰਾਂ ਹੁਣ ਸਾਹਮਣੇ ਕਿਉਂ ਆ ਰਹੀਆਂ ਨੇ। ਫਿਲਹਾਲ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਡ੍ਰੌਪ ਕਰ ਸਕਦੇ ਹੋ।